ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਹਾਜ਼ਰ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ 14 ਦਸੰਬਰ 2016 ਇੱਕ ਪੋਹ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ ਤੇ ਡਾਕਟਰ ਸਾਹਿਬ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਅੱਜ ਦੇ ਅਹਿਮ ਇਸ਼ੂਜ਼ ਦੇ ਨਾਲ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਅੱਜ ਪੋਹ ਮਹੀਨੇ ਦੀ ਸ਼ੁਰੂਆਤ ਹੈ ਮੂਲ ਨਾਨਕਸ਼ਾਹੀ ਕੈਲੰਡਰ ਮੁਤਾਬਕ।
ਜੀ।
ਸੋ ਸਾਡੇ ਧਰਤੀ ਦੇ ਖਿੱਤੇ Punjab, ਜਿੱਥੇ ਕਿ 6 ਰੁੱਤਾਂ ਆਪਣੇ ਪੂਰੇ ਜੋਬਨ ਔਰ ਵੇਗ ਨਾਲ ਆਉਂਦੀਆਂ ਨੇ, ਜਾਂਦੀਆਂ ਨੇ, ਪਤਾ ਹੁੰਦਾ ਹੈ ਵੀ ਇਹ ਬਰਸਾਤਾਂ ਦੇ ਮਹੀਨੇ ਨੇ, ਇਹ ਗਰਮੀਆਂ ਦੇ ਨੇ, ਇਹ ਸਿਆਲ ਦੇ ਨੇ, ਇਹ ਪਤਝੜ ਦੇ ਨੇ, ਇਹ ਬਸੰਤ ਦੇ ਨੇ।
ਸਰਦੀਆਂ ਨੇ, ਜੀ
ਸੋ ਅੱਜ ਪੋਹ ਮਹੀਨੇ ਦੀ ਸ਼ੁਰੂਆਤ ਹੈ। ਸੋ ਦਿਨੇ ਧੁੱਪਾਂ, ਰਾਤੀ ਪਾਲੇ।
ਜੀ।
ਸੋ ਇਹ ਪੋਹ ਮਾਘ ਦੀ ਖਾਸੀਅਤ ਹੈ। ਸੋ ਅਸੀਂ ਬਾਅਦ ਦੇ ਵਿੱਚ ਕਨਕਲੂਜਨ ਦੇ ਵਿੱਚ ਜਿਹੜੇ ਦੋ 12 ਮਾਹ ਨੇ ਗੁਰੂ ਨਾਨਕ ਸਾਹਿਬ ਦਾ ਰਾਗ ਤੁਖਾਰੀ ਦੇ ਵਿੱਚ ਔਰ ਪੰਜਵੇਂ ਪਾਤਸ਼ਾਹ ਦਾ ਜਿਹੜਾ ਖਾਸ ਤੌਰ ਤੇ ਮਾਝ ਮਹੱਲਾ ਪੰਜਵਾਂ ਦੇ ਥੱਲੇ, ਉਹਨਾਂ ਦੇ ਨਾਲ ਵਿਚਾਰ ਕਰਾਂਗੇ। ਇਹਨਾਂ ਮਹੀਨਿਆਂ ਨਾਲ ਜੁੜੀ ਹੋਈ ਜਿਹੜੀ ਇੱਕ ਖਾਸ ਬਿਊਟੀ ਹੈ, ਖੂਬਸੂਰਤੀ ਹੈ, ਔਰ ਉਸ ਨੂੰ ਅਸੀਂ ਕਿਵੇਂ ਰੂਹਾਨੀਅਤ ਦੇ ਨਾਲ ਗੁਰੂ ਸਾਹਿਬ ਨੇ ਜੋੜਿਆ। ਦੂਸਰਾ, ਅਸੀਂ ਉਹਨਾਂ ਸਾਰੇ ਦਰਸ਼ਕਾਂ ਦਾ, ਸਰੋਤਿਆਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਪਿਛਲੇ 24 ਘੰਟਿਆਂ ਦੇ ਵਿੱਚ ਮੁਬਾਰਕਾਂ ਦੀ ਝੜੀ ਲਾਈ ਔਰ ਹਰ ਇੱਕ ਨੇ ਖੁਸ਼ੀ ਦਾ ਇਜ਼ਹਾਰ ਕੀਤਾ।
ਜੀ।
ਭੈਣ ਜੀ ਮਨਮੰਥਨ ਕੌਰ ਨੇ ਤਾਂ ਕੱਲ੍ਹ ਹੀ ਨਾਲ ਹੀ ਕਰ ਦਿੱਤਾ ਸੀ ਔਰ ਸਭ ਨੇ ਕਿ ਇੱਕ ਪੇਸ਼ ਕਦਮੀ ਹੋਈ ਹੈ।
ਸਟਾਰਟਿੰਗ ਕੀਤੀ ਜੀ,
ਪਰ ਮੈਂ ਸਭ ਨੂੰ ਇਹ ਕਿਹਾ ਵੀ ਇਹਦਾ ਮਤਲਬ ਇਹ ਨਹੀਂ ਹੈ ਵੀ ਸਾਡਾ ਫਾਈਨੈਂਸ਼ੀਅਲ ਕ੍ਰਾਈਸਿਸ ਓਵਰ ਹੋਇਆ, ਰਾਦਰ ਸਾਨੂੰ ਕੁਆਲਿਟੀ ਪ੍ਰੋਡਿਊਸ ਕਰਨ ਦੇ ਲਈ ਜਿਹੜਾ ਹੈ ਇਸ ਦੇ ਲਈ ਹੋਰ ਵੀ ਇਨਪੁਟ ਚਾਹੀਦੀ ਹੋਏਗੀ, ਫਾਈਨੈਂਸ਼ੀਅਲ ਵੀ ਔਰ ਅਦਰਵਾਈਜ਼ ਵੀ।
ਉਹ ਸਾਡਾ ਉੱਦਾਂ ਦਾ ਉੱਦਾਂ ਹੀ
ਪਰ ਫਿਰ ਵੀ ਅਸੀਂ ਸਭ ਦਾ ਸ਼ੁਕਰੀਆ ਅਦਾ ਕਰਦੇ ਹਾਂ ਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਬੇਸ਼ੱਕ ਤੁਸੀਂ ਇਹਨੂੰ ਆਲਰੇਡੀ ਡਿਫਰੈਂਟ ਗੈਜਟਸ ਤੋਂ ਦੇਖ ਰਹੇ ਹੋ, ਜਾਦੂ ਤੋਂ, ਰੋਕੂ ਤੋਂ, ਟਾਈਮ ਵਾਰਨਰ ਤੋਂ, ਬੈਲ 5 ਤੋਂ ਔਰ ਇੰਟਰਨੈਟ ਬਾਕਸ ਔਰ ਫਾਇਰ ਸਟਿਕ ਦੂਸਰੇ, ਲੇਕਿਨ ਇਹ ਵੀ ਇੱਕ ਮਦਦ ਹੋਏਗੀ ਪੰਜਾਬੀ ਜਾਂ ਇਸ ਪਾਸੇ ਨਾਲ ਜਿਹੜੇ ਜੁੜੇ ਹੋਏ ਵੀਰ ਭੈਣਾਂ ਨੇ, ਕਿਉਂਕਿ $7 ਪਰ ਮੰਥ ਜਿਹੜੀ ਇਸ ਦੀ ਐਪ ਹੈ ਉਹ ਕਾਸਟ ਕਰਦੀ ਹੈ, ਕਿ ਵੀ ਜੇ ਤੁਸੀਂ ਇਹੀ ਸਮਝੋ ਕਿ ਵੀ ਤੁਸੀਂ ਇਹ ਮਦਦ ਕਰ ਰਹੇ ਹੋ। ਔਰ ਮੇਰਾ ਖਿਆਲ ਹੈ ਕਿ ਲੈਸ ਦੈਨ $100 ਬਣਦੇ ਨੇ ਸਾਲ ਦੇ। ਸੋ ਇਹ ਲੈ ਹੀ ਲਓ ਐਪ ਤਾਂ ਕਿ ਤੁਹਾਡੇ ਰਹੇਗੀ ਫੋਨ ਦੇ ਉੱਤੇ ਵੀ ਔਰ ਉਹਦੇ 'ਚ ਤੁਸੀਂ ਚਾਰੋਂ ਹੀ ਚੈਨਲਸ ਨੂੰ ਵਾਚ ਕਰ ਸਕਦੇ ਹੋ।
ਦੇਖ ਸਕਦੇ ਹਾਂ। ਜੀ ਡਾਕਟਰ ਸਾਹਿਬ।
ਜਦੋਂ ਅਸੀਂ ਭਾਰਤ ਦੇ ਹਵਾਲੇ ਨਾਲ ਔਰ ਖਾਸ ਤੌਰ ਤੇ ਜਿਸ ਅੰਦਾਜ਼ ਦੇ ਵਿੱਚ ਐਗਰੈਸਿਵ ਇੰਟਰਨੈਸ਼ਨਲ ਜਿਹੜੀ ਹੈ ਡਿਪਲੋਮੇਸੀ ਪਰਸਿਊ ਕਰਨੀ ਚਾਹੀ ਔਰ ਉਹਦੇ 'ਚ ਕਈ ਪਾਸਿਓਂ ਮੂੰਹ ਟੁੱਟਿਆ। ਹਾਲਾਂਕਿ ਹੁੰਦਾ ਇਹ ਸੀ, ਜਿਵੇਂ ਹੁਣ ਮੋਦੀ ਨੂੰ ਪਹਿਲਾਂ ਜਿਵੇਂ ਉਹਦੇ ਨਿਊ ਜਰਸੀ 'ਚ ਬੈਠੇ ਕੈਲੀਫੋਰਨੀਆ ਔਰ ਦੁਨੀਆ ਭਰ 'ਚ ਉਹਨਾਂ ਨੇ ਝੂਠੀਆਂ ਵੋਟਾਂ ਪਾ ਕੇ ਉਹਨੂੰ Person of the Year Time magazine ਦੇ ਵਿੱਚ ਅੱਗੇ ਲੈ ਆਉਂਦਾ। ਬਾਅਦ 'ਚ ਉਹ ਲੱਭਿਆ ਨਹੀਂ ਕਿਤੇ ਵੀ, ਉਹਦੇ ਨਾਲੋਂ ਹੈਕਰਸ ਜਿਹੜੇ ਨੇ ਉਹਨਾਂ ਦਾ ਨੰਬਰ ਉੱਪਰ ਸੀ ਔਰ ਡੋਨਲਡ ਟਰੰਪ ਬਣਿਆ। ਤੇ ਫਿਰ ਉਹ ਆਮ ਹੁੰਦਾ ਸੀ ਜਦੋਂ ਡੈਕਲਾਮੇਸ਼ਨ ਕੰਟੈਸਟ ਜਾਂ ਡਿਬੇਟਸ ਹੁੰਦੀਆਂ ਸੀ ਯੂਨੀਵਰਸਿਟੀਜ਼ ਦੇ ਵਿੱਚ ਜਾਂ ਕਾਲਜਸ ਦੇ ਵਿੱਚ ਕਿ ਜਿਹਨੂੰ ਫਸਟ, ਸੈਕੰਡ, ਥਰਡ ਪ੍ਰਾਈਜ਼ ਨਹੀਂ ਸੀ ਮਿਲਦਾ, ਉਹਨੂੰ ਕੰਸੋਲੇਸ਼ਨ ਪ੍ਰਾਈਜ਼ ਦੇ ਦਿੰਦੇ ਸੀ ਕਿ ਵੀ ਚਲੋ ਕੰਸੋਲ ਕਰਨਾ ਹੈਂ। ਸੋ ਹੁਣ ਉਹ ਜਿਹੜਾ ਫੋਰਚੂਨ 100 ਪਰਸਨਸ ਨੇ, ਉਹਦੇ 'ਚ ਮੋਦੀ ਨੂੰ ਉਹਨਾਂ ਨੇ ਜਿਹੜਾ ਇੱਕ ਪਤਾ ਨਹੀਂ ਨੌਵਾਂ ਕਿ 10ਵਾਂ ਨੰਬਰ ਦਿੱਤਾ ਤੇ ਉਹਦੇ 'ਚ ਹੀ ਹੁਣ ਬੜਾ ਖਬਰ ਲਾਈ ਹੋਈ ਹੈ ਕਿ ਮੋਦੀ ਚੋਜ਼ਨ ਐਜ਼ ਦਿਸ। ਮੈਂ ਕਿਹਾ ਇਹ ਕੰਸੋਲੇਸ਼ਨ ਪ੍ਰਾਈਜ਼ ਹੈ, ਜਿਹੜਾ ਦੂਜੇ ਅਵਾਰਡ ਨਹੀਂ ਸੀ ਜਦ ਕਹਿੰਦਾ ਜਦੋਂ ਜਾਂਦੇ ਜਾਂਦੇ ਹੌਸਲਾ ਦੇ ਦਿਓ, ਕਿਤੇ ਡਿੱਗ ਨਾ ਪਏ।
ਜੀ।
ਔਰ ਜਿਸ ਅੰਦਾਜ਼ ਦੇ ਵਿੱਚ ਭਾਰਤ ਦੀ ਫੋਰਨ ਪਾਲਿਸੀ, ਨੇਬਰਹੁੱਡ ਦਾ ਅਸੀਂ ਅਕਸਰ ਜ਼ਿਕਰ ਕਰਦੇ ਹਾਂ। ਬੇਸ਼ੱਕ ਕੱਲ੍ਹ ਅਸੀਂ ਜ਼ਿਕਰ ਕੀਤਾ ਸੀ ਕਿ ਕਿਵੇਂ ਭਾਰਤ ਨੇ ਵਰਲਡ ਬੈਂਕ ਦੇ ਡਿਸੀਜਨ ਮੇਕਿੰਗ ਨੂੰ ਇਨਫਲੂਐਂਸ ਕੀਤਾ ਔਰ ਆਰਬਿਟ੍ਰੇਸ਼ਨ ਨੂੰ ਉਹਨਾਂ ਨੇ ਘੱਟੋ ਘੱਟ ਜਨਵਰੀ ਫੈਬਰੂਅਰੀ ਤੱਕ ਸ਼ੈਲਫ ਕਰ ਦਿੱਤਾ। ਔਰ ਪਾਕਿਸਤਾਨ ਨੇ ਅੱਜ ਕਿਹਾ ਕਿ ਜੀ ਉਹ ਅਪਰੋਚ ਕਰਨਗੇ ਜਿਹੜਾ ਹੈ ਉਹਨਾਂ ਦੇ, ਕਿਉਂਕਿ ਇੰਡਸ ਵਾਟਰ ਟ੍ਰਾਈਬਿਊਨਲ ਬਣੇ ਹੋਏ ਨੇ ਦੋਨੋਂ ਪਾਸੇ, ਔਰ ਉਹਦੇ ਤੋਂ ਬਾਅਦ ਦੇਖਣਗੇ, ਜੇ ਨਾ ਰਿਸਪੌਂਡ ਕੀਤਾ ਤੇ again they will go back to World Bank.
ਜੀ।
ਸੋ ਲੇਕਿਨ ਭਾਰਤ ਦੇ ਨੇਬਰਹੁੱਡ 'ਚ ਅਸੀਂ ਪਹਿਲਾਂ ਜ਼ਿਕਰ ਕੀਤਾ ਸੀ ਪਿਛਲੇ ਦਿਨਾਂ 'ਚ ਕਿ ਕਿਵੇਂ ਭੂਟਾਨ ਦੀ ਸੈਨੇਟ ਨੇ ਉਹ ਪ੍ਰਪੋਜ਼ਲ ਰਿਜੈਕਟ ਕਰ ਦਿੱਤੀ ਜਿਹੜੀ ਭੂਟਾਨ india ਬੰਗਲਾਦੇਸ਼ ਹਾਈਵੇ, ਜਿਵੇਂ ਚਾਈਨਾ ਦੇ ਚਾਈਨਾ ਪਾਕਿਸਤਾਨ ਇਕਨੋਮਿਕਲ ਕੋਰੀਡੋਰ ਦੀ ਤਰਜ਼ ਤੇ ਇਹਨਾਂ ਦੇ ਬਣਾਉਣ ਦਾ ਸੀ। ਔਰ ਹੁਣ ਇੱਕ ਵੱਡਾ ਸੈਟਬੈਕ india ਨੂੰ ਹੋਰ ਲੱਗਾ, ਕਿਉਂਕਿ ਬੰਗਲਾਦੇਸ਼ ਇਸ ਵੇਲੇ ਕਿਹੋ ਜਿਹਾ ਮੁਲਕ, ਔਰ ਮੈਨੂੰ ਕੋਈ ਵੀ ਸ਼ੱਕ ਨਹੀਂ ਹੈ ਕਿ ਜਿਵੇਂ ਸ੍ਰੀਲੰਕਾ ਦੇ ਵਿੱਚ ਜਿਹੜੀ ਪ੍ਰੋ ਚਾਈਨਾ ਗਵਰਨਮੈਂਟ ਸੀ ਪਿਛਲੀ, ਭਾਵੇਂ ਹੁਣ ਨਵੀਂ ਵੀ ਅਲਟੀਮੇਟਲੀ ਚਾਈਨਾ ਦੀ ਸ਼ੈਲਟਰ ਚਲੀ ਗਈ, ਉਹਨੂੰ ਕੱਢਣ ਦੇ ਲਈ ਇੰਡੀਅਨ ਇੰਟੈਲੀਜੈਂਸ ਰਾਅ ਨੇ ਪੂਰਾ ਆਪਰੇਸ਼ਨ ਕਰਕੇ ਉਹਨੂੰ ਚੋਣਾਂ ਜਿਤਾਈਆਂ ਸੀ। ਇਸੇ ਤਰ੍ਹਾਂ ਬੰਗਲਾਦੇਸ਼ ਦੇ ਵਿੱਚ ਇਹਨਾਂ ਦੋਨਾਂ ਮਾਈਆਂ ਦੇ ਵਿੱਚ ਕੰਪੀਟੀਸ਼ਨ ਰਿਹਾ। ਇੱਕ ਪਾਸੇ ਸ਼ੇਖ ਹਸੀਨਾ, ਇਹ ਸ਼ੇਖ ਮੁਜੀਬੁਰ ਰਹਿਮਾਨ ਜਿਹੜਾ ਪਹਿਲਾ ਪ੍ਰਾਈਮ ਮਿਨਿਸਟਰ ਸੀ ਔਰ ਬਾਅਦ ਆਲਮੋਸਟ ਸਾਰੇ ਟੱਬਰ ਦੀ ਅਸੈਸੀਨੇਸ਼ਨ ਹੋਈ, ਇਹ ਬਚ ਗਈ ਬੀਬੀ।
ਜੀ।
ਇਹ ਹਮੇਸ਼ਾ ਤੋਂ ਹੀ ਪ੍ਰੋ india ਲਾਈਨ ਰਹੀ ਹੈ। ਔਰ ਦੂਸਰੀ ਖਾਲਿਦਾ ਜ਼ਿਆ, ਜਿਹੜੀ ਕਿ ਬੰਗਲਾਦੇਸ਼ ਦਾ ਫੌਜੀ ਜਨਰਲ ਜਿਹਨੇ ਪਾਵਰ ਲਈ ਸੀ, ਜ਼ਿਆਉਰ ਰਹਿਮਾਨ, ਉਸ ਦੀ ਬੇਗਮ ਹੈ। ਸੋ ਇਹ ਦੋ ਮੇਨ ਪਾਰਟੀਆਂ ਨੇ। ਸੋ ਇੰਡੀਅਨ ਇੰਟੈਲੀਜੈਂਸ ਏਜੰਸੀ ਰਾਅ ਜਿਹੜੀ ਹੈ, ਹਮੇਸ਼ਾ ਹੀ ਬੰਗਲਾਦੇਸ਼ ਦੇ ਵਿੱਚ ਇਸ ਪਾਰਟੀ ਦੀ ਮਦਦ ਕਰਦੀ ਰਹੀ ਹੈ ਔਰ ਮੈਨੂੰ ਕਦੇ ਵੀ ਸ਼ੱਕ ਨਹੀਂ ਹੋਇਆ ਕਿ ਵੀ ਜਿਹੜਾ ਉੱਥੇ ਇਹਨਾਂ ਨੂੰ ਪਾਵਰ 'ਚ ਲਿਆਉਣਾ ਹੈ ਜਾਂ ਜਿਤਾਉਣਾ ਹੈ, ਉਸ ਦੇ ਪਿੱਛੇ ਜਿਹੜਾ ਹੈ ਇੰਡੀਅਨ ਏਜੰਸੀਆਂ ਦਾ ਵੱਡਾ ਰੋਲ ਹੈ। ਔਰ ਉਸ ਤੋਂ ਬਾਅਦ ਮੋਦੀ ਨੇ ਬੰਗਲਾਦੇਸ਼ ਨੂੰ ਇਵੇਂ ਹੀ ਵਰਤਣਾ ਚਾਹਿਆ ਜਿਵੇਂ ਕਿ ਕੋਈ ਜਿਹੜੀ ਹੈ ਉਹ ਨਜ਼ਰਾਨੇ ਦੇਣ ਵਾਲੀ ਸਟੇਟ ਹੁੰਦੀ ਹੈ। ਲੇਕਿਨ ਔਰ ਮੈਂ ਕਈ ਵਾਰੀ ਡਿਫਰੈਂਸ਼ੀਏਸ਼ਨ ਦੇਖਦਾ ਹਾਂ ਕਿ ਵੀ ਇੱਕ ਪਾਸੇ ਤਾਂ ਪਾਕਿਸਤਾਨ ਜਿਹੜਾ ਨਿਊਕਲੀਅਰ ਵੀ ਹੈ ਔਰ ਕਿਸੇ ਵੀ ਹੱਦ ਤੱਕ ਉਹ ਜਾ ਕੇ ਕੋਆਪਰੇਟ ਵੀ ਕਰਦਾ, ਇੰਟਰਨੈਸ਼ਨਲ ਵੀ ਗੱਲਬਾਤ ਕਰਨਾ ਚਾਹੁੰਦਾ ਹੈ, ਉਸ ਨੂੰ ਤਾਂ ਇਹ ਹਮੇਸ਼ਾ ਇਸ 'ਚ ਨੇ ਵੀ ਇਹਨੂੰ ਕਾਰਨਰ ਕੀਤਾ ਜਾਏ, ਕਲੱਬ ਕੀਤਾ ਜਾਏ as a terrorist country, mother of all terrorism ਤੇ ਦਿਸ ਦੈਟ ਬਣਾਇਆ। ਲੇਕਿਨ ਬੰਗਲਾਦੇਸ਼ ਦੇ ਵਿੱਚ ਜਿਹੜਾ ਮਾਹੌਲ ਹੈ, ਜੇ ਤੁਸੀਂ ਜਿਸ ਨੂੰ ਇਹ ਇੰਡੀਅਨਸ ਪਾਕਿਸਤਾਨੀ ਕੰਟੈਕਸਟ ਦੇ ਵਿੱਚ ਦਹਿਸ਼ਤਗਰਦੀ ਕਹਿੰਦੇ ਨੇ ਜਾਂ ਇਸਲਾਮ ਨਾਲ ਜੋੜ ਕੇ ਉਸ ਦਾ ਗੱਲ ਕਰਦੇ ਨੇ, ਉਸ ਦਾ ਜ਼ਿਆਦਾ ਵਰਤਾਰਾ ਹੈ, ਜੇ ਉਸ ਡੈਫੀਨੇਸ਼ਨ 'ਚ ਫਿੱਟ ਹੋਣਾ ਹੋਵੇ ਤਾਂ ਬੰਗਲਾਦੇਸ਼ ਹੈ। ਲੇਕਿਨ ਉਸ ਦਾ ਜ਼ਿਕਰ ਨਹੀਂ ਕਰਦੇ। ਉਹਦੇ ਨਾਲ ਤਾਂ ਇਹਨਾਂ ਨੇ ਟੈਰੀਟਰੀ ਵੀ ਜਿਹੜੀ ਹੈ ਕਿੰਨੇ ਸੌ ਪਿੰਡ ਦਿੱਤੇ ਤੇ ਕਿੰਨੇ ਲਏ, ਘੱਟ ਲਏ, ਜ਼ਿਆਦਾ ਦਿੱਤੇ ਔਰ ਕਿਹਾ ਜੀ ਅਸੀਂ ਬਾਰਡਰ ਡਿਸਪਿਊਟ ਸੈਟਲ ਕਰ ਲਿਆ। ਔਰ ਇਹ ਸਮਝਦਿਆਂ ਹੋਇਆਂ ਕਿ ਵੀ ਅਸੀਂ ਬੰਗਲਾਦੇਸ਼ ਜਿਹੜਾ ਅਲਟੀਮੇਟਲੀ ਸਬਸਰਵੀਐਂਟ ਹੋਏਗਾ, ਲੇਕਿਨ ਅਸੀਂ ਇਹ ਸਮਝਦੇ ਹਾਂ ਕਿ ਇਹ ਔਰ ਇਹਦੇ 'ਚ ਦੋ ਸਬਕ ਜਿਹੜੀ ਇਹ ਸਾਰੀ ਵਿਜ਼ਿਟ ਨੂੰ ਕੈਂਸਲ ਕਰਦੇ ਨੇ, ਕਿਉਂਕਿ ਬੰਗਲਾਦੇਸ਼ ਦੀ ਪ੍ਰਾਈਮ ਮਿਨਿਸਟਰ ਸ਼ੇਖ ਹਸੀਨਾ ਨੇ india ਆਉਣਾ ਸੀ ਔਰ ਐਨ 12th hour ਉਹਨੇ ਆਪਣੀ ਵਿਜ਼ਿਟ ਕੈਂਸਲ ਕੀਤੀ ਹੈ। ਜਿੰਨੀ ਇੱਕ ਮੀਡੀਆ ਰਿਪੋਰਟ ਹੈ, ਉਹਦੇ ਵਿੱਚ ਭਾਵੇਂ ਉਹਨਾਂ ਨੇ ਇਹਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜੀ ਕਿਉਂਕਿ ਬੈਨ, ਉਹ ਡੀਮੋਨੇਟਾਈਜੇਸ਼ਨ ਚੱਲ ਰਹੀ ਹੈ ਔਰ ਉਹਦੇ ਕਰਕੇ ਦਿੱਕਤ ਹੈ ਜਾਂ ਦੂਜਾ, ਲੇਕਿਨ ਜਦੋਂ ਤੁਸੀਂ ਸਟੋਰੀਜ਼ ਨੂੰ ਚਾਰ ਚੁਫੇਰਿਓਂ ਪੁੱਲ ਕਰਕੇ ਦੇਖਦੇ ਹੋ ਤੇ ਉਹਦੇ ਚੋਂ ਸਾਫ਼ ਨਜ਼ਰ ਆਉਂਦਾ ਹੈ ਕਿ ਈਵਨ ਬੰਗਲਾਦੇਸ਼ ਵੀ ਜਿਹੜਾ ਹੈ, ਇਹਦੇ ਬਾਵਜੂਦ ਕਿ ਇਹਨਾਂ ਦਾ ਹੀ ਖੜਾ ਕੀਤਾ ਹੁੰਦਾ, ਬਟ ਕਿਉਂਕਿ ਜਦੋਂ ਲੋਕਲ ਲੈਵਲ ਦੇ ਉੱਤੇ ਲੋਕ ਜਾਗਰੂਕ ਹੁੰਦੇ ਨੇ ਜਾਂ ਐਂਟਾਈ india ਸੈਂਟੀਮੈਂਟ ਹੈ ਬੰਗਲਾਦੇਸ਼ ਦੇ ਵਿੱਚ ਵੀ, ਤੇ ਸਰਕਾਰ ਕਰਨਾ ਵੀ ਚਾਹੇ ਫਿਰ ਇਹਨੂੰ ਵੀ ਆਪਣੇ ਪਿਓ ਦਾ ਹਸ਼ਰ ਵੀ ਯਾਦ ਆ ਜਾਂਦਾ। ਸੋ ਇਹਦੇ ਕੈਂਸਲ ਕਰਨ ਦੇ ਪਿੱਛੇ ਡਿਫਰੈਂਟ ਜਿਹੜੇ ਰੀਜ਼ਨਸ ਨੇ, ਉਹਦੇ 'ਚ ਨੋਟਾਂ ਦਾ ਉਹਨੇ ਕਿਹੜੇ ਆ ਕੇ ਉੱਥੇ ਗੋਭੀ ਖਰੀਦਣੀ ਸੀ ਦਿੱਲੀ 'ਚ ਕਿ ਜੀ ਡੀਮੋਨੇਟਾਈਜੇਸ਼ਨ ਦੇ ਥੱਲੇ ਉਹਨੇ ਕੈਂਸਲ ਕੀਤੀ ਹੈ। ਪਰ ਉਹਦੇ 'ਚ ਇੱਕ ਵੱਡਾ ਫੈਕਟਰ ਇਹ ਹੈ ਕਿ ਚਾਈਨਾ ਦੇ ਨਾਲ, ਕਿਉਂਕਿ ਭਾਰਤ ਗੱਲਾਂ ਜ਼ਿਆਦਾ ਕਰਦਾ ਹੈ, ਅਖਬਾਰਾਂ 'ਚ ਖਬਰਾਂ ਜ਼ਿਆਦਾ ਲਵਾਉਂਦੇ ਨੇ, ਲੇਕਿਨ ਜਿਹੜਾ ਡਿਫੈਂਸ ਕੋਆਪਰੇਸ਼ਨ ਦੇ ਥੱਲੇ ਪਿੱਛੇ ਜੇ ਬੰਗਲਾਦੇਸ਼ ਨੇ ਚਾਈਨਾ ਵੱਲ ਮੂੰਹ ਕੀਤਾ ਹੈ, ਇਕਨੋਮਿਕਲ ਅਸਿਸਟੈਂਸ ਜਿਸ ਲੈਵਲ ਤੇ ਜਾ ਕੇ ਚਾਈਨਾ ਦਿੰਦਾ ਹੈ, ਉਹ ਇਹਨਾਂ ਦੇ ਵੱਸ ਦਾ ਹੀ ਰੋਗ ਨਹੀਂ ਹੈ। ਔਰ ਥਰਡਲੀ, ਔਰ ਮੈਂ ਕਈ ਵਾਰ ਦੇਖਦਾ ਵੀ ਕਿਵੇਂ Punjab ਦਾ ਚੀਫ ਮਿਨਿਸਟਰ ਬਾਦਲ, ਉਹਨੇ ਬਿਲਕੁਲ ਆਪਣੀ ਗੈਰਤ ਔਰ ਆਪਣੀ ਪਾਵਰ ਚੀਫ ਮਿਨਿਸਟਰ ਵਾਲੀ, ਉਹ ਬਿਲਕੁਲ ਖਤਮ ਕੀਤੀ ਹੋਈ ਹੈ। ਔਰ ਈਵਨ ਧਾਰਮਿਕ ਤੌਰ ਦੇ ਉੱਤੇ ਕਿ ਵੀ ਜੇ ਇੱਕ ਧਾਰਮਿਕ ਅਦਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਬੰਧ ਕਰਦਾ ਹੈ ਦਰਬਾਰ ਸਾਹਿਬ ਮੈਨੇਜਮੈਂਟ ਜਾਂ ਇਤਿਹਾਸਕ ਗੁਰਦੁਆਰਿਆਂ ਦਾ, ਤੇ ਗੁਆਂਢੀ ਦੇਸ਼ ਦੇ ਜਿਹੜੇ ਮਹਿਮਾਨ ਨੇ ਉਹ ਦਰਬਾਰ ਸਾਹਿਬ ਆਉਣਾ ਚਾਹੁੰਦੇ ਨੇ, ਇੰਡੀਅਨ ਗਵਰਨਮੈਂਟ ਰੋਕ ਦਿੰਦੀ ਹੈ ਔਰ ਇਹਨਾਂ ਦੇ ਮੂੰਹ ਚੋਂ ਇੱਕ ਅੱਖਰ ਨਹੀਂ ਨਿਕਲਦਾ ਔਰ ਪੂਰੀ ਇੰਟਰਫੇਰੈਂਸ ਹੈ। ਸਟੇਟ ਲੈਵਲ ਦੇ ਉੱਤੇ ਤਾਂ ਗੱਲ ਕੀ ਕਰਨੀ ਹੈ ਕਿਸੇ ਮੁੱਦੇ ਤੇ, ਲੇਕਿਨ ਮਮਤਾ ਬੈਨਰਜੀ ਹੁਣ ਜਿਹੜੀ ਬੰਗਾਲ ਦੀ ਮੁੱਖ ਮੰਤਰੀ ਹੈ, ਪਾਵਰਫੁਲ ਪਾਰਟ ਤ੍ਰਿਣਮੂਲ ਕਾਂਗਰਸ ਬਣਾਈ, ਪਹਿਲਾਂ ਕਾਂਗਰਸ ਦਾ ਹਿੱਸਾ ਸੀਗੀ ਇਹ ਬੀਬੀ, ਫਿਰ ਸੋਨੀਆ ਗਾਂਧੀ ਨਾਲ ਟੱਕਰ ਹੋਈ ਔਰ ਇਹ ਇੱਕੋ ਹੀ ਕਣਖੀ ਬੀਬੀ ਸੀ ਕਿ ਜਦੋਂ 2002 ਦੇ ਵਿੱਚ ਗੁਜਰਾਤ ਦੇ ਵਿੱਚ ਹਜ਼ਾਰਾਂ ਮੁਸਲਮਾਨਾਂ ਦਾ ਕਤਲੇਆਮ ਹੋਇਆ ਔਰ ਇਹਨੇ ਵਾਜਪਾਈ ਦੀ ਗਵਰਨਮੈਂਟ ਦੇ ਵਿੱਚ ਰੇਲਵੇ ਮਿਨਿਸਟਰ ਸੀ, ਇਹਨੇ ਪ੍ਰੋਟੈਸਟ ਦੇ ਵਿੱਚ ਰਿਜ਼ਾਈਨ ਕਰ ਦਿੱਤਾ ਸੀ। ਔਰ ਇਹ ਹੁੰਦੀ ਹੈ ਜਦੋਂ ਤੁਸੀਂ ਸੈਲਫ ਇਮਾਨਦਾਰ ਵੀ ਹੈ ਬਾਕੀਆਂ ਦੇ, ਹਾਲਾਂਕਿ ਦੋਨੋਂ ਬੀਬੀਆਂ, ਹੁਣ ਜੈ ਲਲਿਤਾ ਮਰ ਗਈ, ਉਹਦੇ ਤੇ ਅਜੇ ਵੀ ਕੇਸ ਜਿਹੜਾ ਉਹਦੇ ਨਾਲ ਉਹ ਸ਼ਸ਼ੀ ਲਤਾ ਕੀ ਹੈ, ਉਹ ਦੋਨਾਂ ਤੋਂ ਹੀ ਰਿਹਾ, ਉਹਨੇ ਜੇਲ੍ਹ ਵੀ ਕੱਟੀ ਜੈ ਲਲਿਤਾ ਨੇ। ਮਾਇਆਵਤੀ ਹੈ, ਬੜੀ ਪਾਵਰਫੁਲ ਯੂਪੀ ਦੀ ਚੀਫ ਮਿਨਿਸਟਰ ਵੀ ਰਹੀ, ਇਹ ਵੀ ਕਰਪਸ਼ਨ ਚ ਮਾਇਰਡ ਹੈ। ਲੇਕਿਨ ਜਿਹੜੀ ਮਮਤਾ ਬੈਨਰਜੀ ਹੈ ਉਹ ਆਪਣੇ ਆਪ ਦੇ ਵਿੱਚ ਉਸ ਨੇ ਹਮੇਸ਼ਾ ਹੀ ਇੱਕ ਉਹ ਕੈਂਚੀ ਦੀ ਚੱਪਲ ਪਾਈ ਹੁੰਦੀ ਹੈ, ਸਾਦੀ ਜਿਹੀ ਕਾਟਨ ਦੀ ਸਾੜੀ ਹੈ, ਤੇ ਉਹਨੇ ਇਕੱਲੀ ਨਹੀਂ ਬੰਗਾਲ ਚੋਂ ਕਮਿਊਨਿਸਟਾਂ ਨੂੰ ਬਿਲਕੁਲ ਕਲੀਨ ਕੀਤਾ ਔਰ ਮੋਦੀ ਦੀਆਂ ਵੀ ਅੱਖਾਂ 'ਚ ਅੱਖਾਂ ਪਾ ਕੇ ਬਰਾਬਰ ਹੈ। ਡੀਮੋਨੇਟਾਈਜੇਸ਼ਨ ਦੇ ਮੁੱਦੇ ਦੇ ਉੱਤੇ ਉਹ ਇੱਕ ਐਸੀ ਆਵਾਜ਼ ਬਣੀ ਹੋਈ ਹੈ ਕਿ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਹੈਂਡਲ ਕਿਵੇਂ ਕਰਨਾ, ਈਵਨ ਫੌਜ ਨੂੰ ਵੀ ਉਹਨੇ ਚੈਲੰਜ ਕੀਤਾ। ਔਰ ਇਹ ਜਿਹੜੀ ਬੰਗਲਾਦੇਸ਼ ਦੀ ਜਿਹੜੀ ਪ੍ਰਾਈਮ ਮਿਨਿਸਟਰ ਦੀ ਵਿਜ਼ਿਟ ਦਾ ਕੈਂਸਲ ਹੋਣਾ ਹੈ, ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਮਮਤਾ ਬੈਨਰਜੀ ਹੈ, ਕਿਉਂਕਿ ਇਹ ਜਿਹੜੇ ਦਰਿਆ ਨੇ, ਖਾਸ ਤੌਰ ਹਾਲਾਂਕਿ ਫਰਾਖਾ ਬੰਨ ਜਾਂ ਬੈਰਾਜ ਜਿਹਨੂੰ ਕਹਿੰਦੇ ਨੇ, ਉਹਦੇ ਪਾਣੀਆਂ ਦੇ ਮੁੱਦੇ ਜਿਹੜੇ ਉੱਤੋਂ ਦਰਿਆ ਆਉਂਦਾ ਉੱਥੇ ਜਾ ਕੇ ਇੱਕ ਡਿਫਰੈਂਟ ਨਾਮ ਬਣ ਜਾਂਦਾ ਹੈ ਬੰਗਲਾਦੇਸ਼, ਲੇਕਿਨ india ਹਮੇਸ਼ਾ ਉਸ ਫਰਾਕਾ ਬੰਦ ਨੂੰ ਜਿਹੜਾ ਗੰਗਾ ਹੀ ਹੈ ਜਿਹੜੀ ਉਸ ਨੂੰ ਰੋਕ ਲੈਂਦਾ ਹੈ, ਫਲੱਡ ਬਰਸਾਤਾਂ 'ਚ ਛੱਡ ਦਿੰਦਾ। ਔਰ ਇਸੇ ਤਰ੍ਹਾਂ ਇੱਕ ਦੂਸਰੀ ਰਿਵਰ ਤੀਸਤਾ ਰਿਵਰ ਹੈ ਜਿਹਦਾ ਪਾਣੀ ਬੰਗਾਲ ਨੂੰ ਜਿਹੜਾ ਉਨਾ ਨਹੀਂ ਮਿਲਦਾ ਜਿੰਨਾ ਕੁ ਚਾਹੁੰਦੇ ਨੇ ਬੰਗਲਾਦੇਸ਼ ਨੂੰ। ਔਰ ਇੰਡੀਅਨ ਕਿਉਂਕਿ ਬੰਗਲਾਦੇਸ਼ ਨੂੰ ਉਹ ਇਸਤੇਮਾਲ ਵੀ ਕਰਨਾ ਚਾਹੁੰਦੇ ਨੇ ਅਗੇਂਸਟ ਪਾਕਿਸਤਾਨ ਇੰਟਰਨੈਸ਼ਨਲ ਫੋਰਮ ਦੇ ਉੱਤੇ। ਸੋ ਇੱਕ ਡੀਲ ਜਿਹੜੀ ਹੈ ਮਨਮੋਹਨ ਸਿੰਘ ਦੇ ਵੇਲੇ ਹੀ ਉਹਦੇ ਨਾਲ ਇਹਨਾਂ ਨੇ ਕਰ ਲਈ ਸੀ ਬੰਗਲਾਦੇਸ਼ ਨਾਲ ਤੀਸਤਾ ਰਿਵਰ ਦੇ ਮਾਮਲੇ 'ਚ, ਕਿਉਂਕਿ ਮੋਦੀ ਦਾ ਨੇ ਬਾਰਡਰ ਡਿਸਪਿਊਟ ਤਾਂ ਖਤਮ ਕਰ ਦਿੱਤਾ ਆਪਣੇ ਪਿੰਡ ਪੁੰਡ ਦੇ ਕੇ, ਉਹ ਸਮਝਦੇ ਨੇ ਵੀ ਪਾਣੀਆਂ ਦਾ ਵੀ ਖਤਮ ਕਰ ਦਿਓ। ਲੇਕਿਨ ਔਰ ਉਹ ਮਨਮੋਹਨ ਸਿੰਘ ਨੇ ਜਦੋਂ ਬੰਗਲਾਦੇਸ਼ ਦੀ ਯਾਤਰਾ ਕਰਨੀ ਸੀ ਔਰ ਉਹ ਐਗਰੀਮੈਂਟ ਜਿਹੜਾ ਤੀਸਤਾ ਰਿਵਰ ਨਾਲ ਸੰਬੰਧਿਤ ਹੈ ਉਹ ਸਾਈਨ ਕਰਨਾ ਸੀ ਔਰ ਉਹਦੇ ਚੀਫ ਮਿਨਿਸਟਰ ਜਿਹੜੇ ਉੱਪਰਲੀਆਂ ਸਟੇਟਾਂ ਦੇ ਨੇ ਜਿੱਥੋਂ ਰਿਵਰ ਆਉਂਦੀ ਹੈ, ਉਹਦੇ ਚ ਅਸਾਮ ਸਭ ਉਹਦੇ ਨਾਲ ਜਹਾਜ਼ ਤੇ ਜਾਣ ਨੂੰ, ਐਂਡ ਮਮਤਾ ਬੈਨਰਜੀ ਨੇ ਅਖੀਰਲੇ ਮਿੰਟ ਕੈਂਸਲ ਕਰ ਦਿੱਤਾ। ਉਹਨੇ ਕਿਹਾ ਜੀ ਬਿਲਕੁਲ ਇਹ ਮੇਰੇ ਸਟੇਟ ਨਾਲ ਬੇਇਨਸਾਫੀ ਹੈ, ਇਹ ਤੁਸੀਂ ਉਹਨਾਂ ਨੂੰ ਖੁਸ਼ ਕਰਨ ਲਈ ਸਾਡਾ ਪਾਣੀ ਦੇ ਰਹੇ ਹੋ ਔਰ ਮੈਂ ਇਸ ਟ੍ਰਿਪ 'ਚ ਨਹੀਂ ਜਾਣਾ। ਹੁਣ ਉਹਦੀ ਰੈਜ਼ਿਸਟੈਂਸ ਦਾ ਨਤੀਜਾ ਸੀ ਕਿ ਮਨਮੋਹਨ ਸਿੰਘ ਉਹ ਸਾਈਨ ਹੀ ਨਹੀਂ ਕਰ ਸਕਿਆ। ਉਹਨਾਂ ਨੇ ਕਿਹਾ ਕਿ ਇਹ ਪਾਣੀ ਦੇਣ ਨੂੰ ਤਿਆਰ ਨਹੀਂ ਹੈ ਔਰ ਇਹ ਤਾਂ ਬੰਗਾਲੀ ਖੜੇ ਹੋ ਗਏ ਨੇ ਵੈਸਟ ਬੰਗਾਲ ਦੇ। ਔਰ ਹੁਣ ਵੀ ਉਹ ਜਿਹੜੀ ਡੀਲ ਉਦੋਂ ਦੀ ਫਸੀ ਹੋਈ ਹੈ, ਇਹਦੀ ਬੰਗਲਾਦੇਸ਼ ਦੀ ਪ੍ਰਾਈਮ ਮਿਨਿਸਟਰ ਦੀ ਵਿਜ਼ਿਟ ਵੇਲੇ ਦਿੱਲੀ 'ਚ ਮੋਦੀ ਨੇ ਸਾਈਨ ਕਰਨੇ ਸੀ।
ਜੀ।
ਮਮਤਾ ਬੈਨਰਜੀ ਨੇ ਕਿਹਾ ਬਿਲਕੁਲ ਨਹੀਂ, ਮੈਂ ਆਪਣੇ ਸਟੇਟ ਦੇ ਇੰਟਰਸਟ ਦੇ ਨਾਲ ਤੁਹਾਨੂੰ ਬਾਰਗੇਨ ਨਹੀਂ ਕਰਨ ਦਿਆਂਗੀ। ਔਰ ਇਹ ਪਾਰਟ ਜਿਹੜਾ ਉਹਦੀ ਵਿਜ਼ਿਟ ਨੂੰ ਰੋਕਣ ਦਾ ਮੇਨ ਕਾਰਨ ਹੈ। ਇਸੇ ਤਰ੍ਹਾਂ ਜਿਹੜਾ ਡਿਫੈਂਸ ਡੀਲ ਕਰਨੀ ਸੀ, ਕਿਉਂਕਿ ਆਲਰੇਡੀ ਚਾਈਨਾ ਦੇ ਨਾਲ ਬੰਗਲਾਦੇਸ਼ ਇਨਵੋਲਵ ਹੋ ਗਿਆ, ਚਾਈਨਾ ਬੰਗਲਾਦੇਸ਼, ਉਹ ਇੰਡੀਅਨਸ ਨੂੰ ਸੂਟ ਨਹੀਂ ਕਰਦੇ। ਸੋ ਕੁੱਲ ਮਿਲਾ ਕੇ ਮੈਂ ਇਹ ਦੇਖਦਾ ਕਿ ਵੀ ਇਹ ਹੈ ਅਣਖ ਦੀ ਗੱਲ।
ਜੀ।
ਹਾਲਾਂਕਿ ਇੰਟਰਨੈਸ਼ਨਲ ਐਗਰੀਮੈਂਟਸ ਦੇ ਵਿੱਚ ਸਟੇਟ ਦੀ ਕੀ ਸੇ ਹੈ, ਪਾਕਿਸਤਾਨ ਨਾਲ ਡੀਲ ਵੇਲੇ ਕਦੋਂ Punjab ਦਾ ਚੀਫ ਮਿਨਿਸਟਰ ਬੋਲਿਆ? ਇਹ ਤਾਂ ਆਪਣੇ ਹੱਕਾਂ ਲਈ ਨਹੀਂ ਬੋਲਣ ਲਈ ਤਿਆਰ। ਲੇਕਿਨ ਜੇ ਕਿਸੇ ਦੇ ਕੋਲ ਇਮਾਨਦਾਰੀ ਹੈ, ਆਪਣੇ ਲੋਕਾਂ ਦੇ ਲਈ ਤੁਸੀਂ ਖਲੋਣਾ ਚਾਹੁੰਦੇ ਹੋ, ਤੇ ਫਿਰ ਇਹੀ ਤਰੀਕਾ ਹੈ। ਔਰ ਮੈਂ ਕਮੈਂਟ ਕਰਦਾ ਕਿ ਵੀ ਬੀਬੀ ਨੇ ਜਿਸ ਅੰਦਾਜ਼ ਦੇ ਵਿੱਚ ਆਪਣੇ ਲੋਕਾਂ ਦੇ ਆਪਣੇ ਪਾਣੀ ਨੂੰ ਅੱਜ ਇਹਨਾਂ ਨੇ, ਉਹ ਆਮ ਆਦਮੀ ਪਾਰਟੀ ਹੋਏ, ਕਾਂਗਰਸ ਹੋਏ, ਬਾਦਲ ਹੋਏ, ਮੋਗਾ ਰੈਲੀ, ਪਾਣੀ ਇੱਕ ਬੂੰਦ ਨਹੀਂ ਜਾਣ ਦਿਆਂਗੇ। ਜਿਹੜਾ ਚੰਡੀਗੜ੍ਹ 'ਚ ਸੈਮੀਨਾਰ ਹੋਇਆ, ਪ੍ਰੀਤਮ ਸਿੰਘ ਕੁੰਮੇਦਾਨ 94 ਸਾਲ ਦੇ ਬਜ਼ੁਰਗ ਨੇ, ਸੀਨੀਅਰ ਐਕਸਪਰਟ ਨੇ ਇਸ ਦੇ, ਉਹਨਾਂ ਨੇ ਕਿਹਾ ਬੂੰਦ ਜਿੰਨਾ ਪਾਣੀ ਸਤਲੁਜ ਯਮੁਨਾ ਲਿੰਕ ਨਹਿਰ ਜਾਣਾ, ਉਹਨਾਂ ਆਲਰੇਡੀ ਹਰਿਆਣੇ ਨੂੰ ਮਿਲ ਰਿਹਾ।
ਜੀ।
ਉਹਨਾਂ ਨੇ ਕਿਹਾ ਵੀ ਆਲਰੇਡੀ ਭਾਖੜਾ ਮੇਨ ਲਾਈਨ ਤੋਂ ਉਹਨਾਂ ਜਿਹੜਾ ਵਾਟਰ ਕੋਟਾ ਹੈਗਾ, ਇਹ ਐਵੇਂ ਡਰਾਮੇਬਾਜ਼ੀ ਹੈ, SYL ਨਾ ਬਣੀ ਸੀ ਨਾ ਬਣਨੀ ਹੈ, ਲੇਕਿਨ ਆਲਰੇਡੀ ਜਿੰਨਾ ਪਾਣੀ ਉਹਨਾਂ ਨੇ ਬਿਆਸ ਦਰਿਆ ਦਾ ਹਿੱਸਾ ਮੰਗਿਆ ਹੋਇਆ ਸੀ, ਉਹ ਕੈਲਕੂਲੇਟ ਕਰਕੇ ਭਾਖੜਾ ਮੇਨ ਲਾਈਨ 'ਚ ਪੈ ਰਿਹਾ।
ਜੀ।
ਇੱਧਰ ਇਹ ਗੁਆਂਢੀ ਸੂਬਿਆਂ ਨੂੰ ਜਾਣ ਵਾਲੇ ਪਾਣੀ ਨੂੰ ਜਿਹੜਾ ਲੁਟਾ ਰਹੇ ਨੇ, ਆਪਣੇ ਸੂਬੇ ਦੇ ਰਾਈਟਸ ਨੂੰ ਪ੍ਰੋਟੈਕਟ ਕਰਨ ਦੇ ਲਈ ਨਹੀਂ ਖਲੋਤੇ। ਔਰ ਇੱਥੇ ਉਹੀ ਚੀਫ ਨੇ, ਉਹੀ ਸਟੇਟਾਂ ਨੇ, ਉਹੀ ਕਨਸਟੀਟਿਊਸ਼ਨ ਹੈ, ਔਰ ਉਹਨਾਂ ਦੀ ਜਿਹੜੀ ਚੀਫ ਮਿਨਿਸਟਰ ਹੈ ਬੰਗਾਲ ਦੀ, ਉਹ ਖਲੋਤੀ ਹੈ ਕਿ ਵੀ ਮੈਂ ਗੁਆਂਢੀ ਦੇਸ਼ ਨੂੰ ਨਹੀਂ ਜਾਣ ਦੇਣਾ। ਸੋ ਇਹ ਉਹ ਸਿਆਣੇ ਕਹਿੰਦੇ ਹੁੰਦੇ ਸੀ ਕਿ ਪਾਵਰ ਕੁਰਸੀ 'ਚ ਨਹੀਂ ਹੁੰਦੀ, ਪਾਵਰ ਬੰਦੇ 'ਚ ਹੁੰਦੀ ਹੈ। ਜੇ ਉਹ ਉਸ ਕੁਰਸੀ ਤੇ ਬੈਠਦਾ ਹੈ ਤੇ ਫਿਰ ਇਹ ਉਹਨੇ ਦੇਖਣਾ ਵੀ ਉਹਨੇ ਕਿਵੇਂ ਆਪਣੇ ਹੱਕਾਂ ਦੇ ਲਈ ਜਿਹੜਾ ਉਸ ਕੁਰਸੀ ਨੂੰ ਇਸਤੇਮਾਲ ਕਰਨਾ।
ਜੀ।
ਸੋ ਅਸੀਂ ਇਸ ਦੇ ਲਈ ਜਿਹੜਾ, ਔਰ ਜਦੋਂ ਦੀ ਇਹ ਬਣੀ ਹੈ ਸ਼ੇਖ ਹਸੀਨਾ, ਅਜੇ ਇੱਕ ਵਾਰ ਵੀ ਉਹਦੀ ਪ੍ਰੋਪਰਲੀ india ਵਿਜ਼ਿਟ ਨਹੀਂ ਹੋਈ, ਉਹਦੀ ਫਸਟ ਵਿਜ਼ਿਟ ਸੀ। ਹਾਲਾਂ ਬ੍ਰਿਕਸ ਦੇ ਮੌਕੇ ਤੇ ਦੂਸਰੇ ਇੱਕ ਹੋਰ ਸੰਮੇਲਨ ਤੇ ਗੋਆ ਆਈ ਜਾਂ ਦੂਜੇ, ਲੇਕਿਨ ਆਫੀਸ਼ੀਅਲ ਵਿਜ਼ਿਟ ਨਹੀਂ ਹੈ। ਔਰ ਇਹ ਨੇ ਇੰਟਰਸਟ ਜਿਹੜੇ ਕਿ ਆਪਣੇ ਲੋਕਾਂ ਦੇ ਮਮਤਾ ਬੈਨਰਜੀ ਨੇ ਜਿਹੜਾ ਕੀਤੇ ਨੇ। ਦੂਸਰਾ ਜਦੋਂ ਅਸੀਂ ਦੇਖਦੇ ਹਾਂ ਵੀ ਜਿਹਨੂੰ ਇੱਕ ਅੰਗਰੇਜ਼ੀ ਦੀ ਟਰਮ ਹੈ ਟੂ ਲੌਕ ਹਾਰਨਸ, ਡੰਗਰ ਲੜਦੇ ਨੇ, ਉਹਨਾਂ ਦੇ ਸਿੰਗਾਂ ਦੇ ਸਿੰਗ ਆਪਸ 'ਚ ਫਸ ਜਾਣ ਤੇ ਉਹ ਪੰਜਾਬੀ ਦੇ ਇੱਕ ਬੋਲੀ ਵੀ ਜਾਂ ਇੱਕ ਅਖਾਣ ਵੀ ਹੈ ਕਿ ਵੀ ਕਿਹੜੀ ਨਿਤਰੂ ਵੜੇਵੇਂ ਖਾਣੀ, ਹਾਂਜੀ, ਕੁੰਡੀਆਂ ਦੇ ਸਿੰਗ ਫਸ ਗਏ ਹੈਂ, ਵੀ ਉਹ ਮੱਝਾਂ ਨੇ ਵੀ ਹੁਣ ਜਿਹੜੀ ਵੜੇਵੇਂ ਖਾਣ ਵਾਲੀ ਹੈ, ਵੜੇਵਿਆਂ 'ਚ ਮੰਨਿਆ ਜਾਂਦਾ ਵੀ ਜ਼ਿਆਦਾ ਐਨਰਜੀ ਹੈ, ਨਹੀਂ ਕਿ ਵੀ ਕਿਹੜੀ ਨਿਤਰੂ ਵੜੇਵੇਂ ਖਾਣੀ ਹੈ ਵੀ ਉਹ ਹੁਣ india ਔਰ ਚਾਈਨਾ ਦਾ ਉਹ ਜਿਹੜੇ ਹਾਰਨ ਫਸੇ ਹੋਏ ਨੇ। ਔਰ ਇੱਕ ਹੋਰ ਜਿਹਦੇ 'ਚ ਜਾ ਕੇ india ਨੇ ਖਾਮ ਖਾ ਆ ਬੈਲ ਮੁਝੇ ਮਾਰ ਵਾਲਾ ਵਰਤਾਰਾ ਕੀਤਾ, ਮੰਗੋਲੀਆ। ਹੁਣ ਮੰਗੋਲੀਆ ਛੋਟਾ ਜਿਹਾ ਇੱਕ ਦੇਸ਼ ਹੈ ਔਰ ਉਹੀ ਭੇਡਾਂ ਚਾਰਨ ਵਾਲੇ ਉੱਥੋਂ ਹੀ ਨਿਕਲਿਆ ਚੰਗੇਜ਼ ਖਾਨ, ਔਰ ਕਿਵੇਂ ਉਹਦਾ ਇੱਕ ਵੱਖਰਾ ਇਤਿਹਾਸ ਹੈ। ਹੁਣ ਮੰਗੋਲੀਆ ਦਾ ਬਾਰਡਰ, ਕਿਸੇ ਵੇਲੇ ਮੰਗੋਲੀਆ ਬੁੱਧਿਸਟ ਸੀ, ਅੱਜ ਇਸਲਾਮ 'ਚ ਨੇ, ਇੱਕ ਹਿੱਸਾ ਬੁੱਧਿਸਟ ਵੀ ਹੈ ਔਰ ਉਹਦਾ ਬਾਰਡਰ ਚਾਈਨਾ ਨਾਲ ਲੱਗਦਾ। ਮੰਗੋਲੀਆ ਨੂੰ ਹਮੇਸ਼ਾ ਪੱਛਮੀ ਤਾਕਤਾਂ ਵੀ ਜਾਂ ਦੂਜੇ ਕਦੇ ਨਾ ਕਦੇ ਚੀਨ ਦੇ ਖਿਲਾਫ ਵਰਤਦੇ ਨੇ, ਪਰ 90% ਜਿਹੜੀ ਟ੍ਰੇਡ ਹੈ ਮੰਗੋਲੀਆ ਦੀ ਉਹ ਚੀਨ ਦੇ ਨਾਲ ਹੈ, ਉਹਦੇ ਨਾਲ ਹੀ ਉਹਦਾ ਬਾਰਡਰ ਲੱਗਦਾ। ਹੁਣ ਮੰਗੋਲੀਆ ਦੇ ਵਿੱਚ ਬੁੱਧਿਸਟ ਵੀ ਰਹਿੰਦੇ ਨੇ ਔਰ ਜਿਹੜਾ ਮੰਗੋਲੀਆ ਦਾ ਬੁੱਧਿਜ਼ਮ ਹੈ ਕਾਫੀ ਹੱਦ, ਜਦੋਂ ਤੁਸੀਂ ਬੁੱਧਿਜ਼ਮ ਵੀ ਦੇਖਦੇ ਹੋ ਕੋਈ ਇੱਕ ਨਹੀਂ ਹੈ। ਬਹੁਤ ਵਾਰੀ ਅਸੀਂ ਆਪਣੇ ਹੀ ਲੜੀ ਜਾਂਦੇ ਹਾਂ ਸਿੱਖ ਕਿ ਜੀ ਸਾਡੇ 'ਚ ਆਹ ਕਮੀ ਤੇ ਉਹ ਕਮੀ। ਬੁੱਧਿਜ਼ਮ ਦੇ ਵੀ ਕਿੰਨੇ ਹੀ ਸੈਕਟ ਨੇ, ਇੱਕ ਤਾਂ ਮੇਨ ਮਹਾਯਾਨਾ, ਲਘੂਯਾਨਾ, ਹੀਨਾਯਾਨਾ, ਇਹ ਤਾਂ ਹੈ ਹੀ ਨੇ। ਈਵਨ ਤਿੱਬਤਨ ਬੁੱਧਿਜ਼ਮ ਜਿਹੜੀ ਹੈ, ਜਿਹੜਾ ਹੈ ਐਬਰੇਸ਼ਨ ਹੈ ਮੇਨ ਬੁੱਧਿਜ਼ਮ ਦਾ। ਸੋ ਮੰਗੋਲੀਆ ਦੇ ਵਿੱਚ ਵੀ ਦਲਾਈ ਲਾਮੇ ਦੇ ਪੈਟਰਨ ਦੇ ਉੱਤੇ ਲਾਮਾ ਔਰ ਦੂਜਾ ਉੱਥੇ ਤਿੱਬਤਨ ਬੁੱਧਿਜ਼ਮ ਦਾ ਇੰਪੈਕਟ ਹੈ। ਹੁਣ ਦਲਾਈ ਲਾਮਾ ਜਿਹੜਾ ਹੈ ਉਹ ਪਿਛਲੇ ਦਿਨਾਂ 'ਚ 4 ਦਿਨ ਦੀ ਧਰਮਸ਼ਾਲਾ ਤੋਂ 4 ਦਿਨ ਦੀ ਵਿਜ਼ਿਟ ਦੇ ਉੱਤੇ ਉਲਾਨਾ ਬਾਤਾਰ ਜਿਹੜਾ ਉਹ ਉਸ ਦੇ ਉੱਤੇ ਗਿਆ। ਹੁਣ ਕਿਉਂਕਿ ਚਾਈਨਾ ਦਲਾਈ ਲਾਮੇ ਨੂੰ ਐਂਟਰਟੇਨ ਕਰਨ ਵਾਲੇ ਵੀ ਕਿਸੇ ਮੁਲਕ ਨਾਲ ਉਹ ਨਹੀਂ ਵਰਤ ਕੇ ਰਾਜੀ, ਜਦੋਂ even American president White House ਭਾਵੇਂ ਅਨਅਫੀਸ਼ੀਅਲ ਵਿਜ਼ਿਟ ਤੇ ਹੀ ਮਿਲਦਾ, ਚਾਈਨਾ ਨਾਲ ਦੀ ਨਾਲ ਪ੍ਰੋਟੈਸਟ ਕਰਦਾ, ਕਿਉਂਕਿ ਉਹ ਸਮਝਦਾ ਹੈ ਕਿ ਵੀ ਇਹ ਤਿੱਬਤ ਚਾਈਨਾ ਦਾ ਹਿੱਸਾ ਹੈ ਔਰ ਇਹ ਤਾਕਤਾਂ ਇਹਨੂੰ ਦਲਾਈ ਲਾਮੇ ਨੂੰ ਖੜਾ ਕਰਕੇ ਇਹ ਜਿਹੜਾ ਚਾਈਨਾ ਦੀ ਅੱਖ 'ਚ ਉਂਗਲ ਕਰਦੀਆਂ ਨੇ। ਹੁਣ ਜਿਉਂ ਹੀ ਮੰਗੋਲੀਆ 'ਚ, ਔਰ ਇਹ ਜ਼ਾਹਰ ਹੈ ਵੀ ਦਲਾਈ ਲਾਮਾ india 'ਚ ਬੈਠਾ ਹੋਇਆ, ਗਵਰਨਮੈਂਟ ਇਨ ਐਗਜ਼ਾਈਲ ਬਣਾਈ ਹੋਈ ਹੈ, ਮੰਗੋਲੀਆ ਦੇ ਨਾਲ ਆਲਰੇਡੀ ਇੰਡੀਅਨ ਪ੍ਰਾਈਮ ਮਿਨਿਸਟਰ ਵੀ ਉੱਥੇ ਗਿਆ ਸੀ ਔਰ $1 ਬਿਲੀਅਨ ਦੀ ਏਡ ਮੰਗੋਲੀਆ ਨੂੰ ਦੇਣ ਦਾ ਇਹਨਾਂ ਨੇ ਕੀਤਾ ਹੋਇਆ। ਹੁਣ ਕਾਹਦੇ ਲਈ ਦੇਣੀ ਹੈ ਕਿ ਚਾਈਨਾ ਦੇ ਖਿਲਾਫ ਖੜਾ ਕਰਨਾ। ਔਰ ਜਿਉਂ ਹੀ ਹੁਣ ਦਲਾਈ ਲਾਮਾ ਗਿਆ, ਚਾਈਨਾ ਨੇ ਜਿਹੜਾ ਪਹਿਲੀ ਪਨਿਸ਼ਮੈਂਟ ਕੀਤੀ ਮੰਗੋਲੀਆ ਨੂੰ, ਉਹਨਾਂ ਨੇ ਇਹ ਕਿਹਾ ਕਿ ਜੀ ਇਹ ਜਿਹੜੀ ਹੈ ਤੁਹਾਡੀ ਜਿਹੜੀ ਵੀ ਬੱਸ ਲੰਘੇਗੀ ਉਹਦੇ ਤੇ 90% ਜਿਹੜੀ ਹੈ ਜਿਹੜਾ ਉਹਦੇ ਤੇ ਅਸੀਂ ਇੰਨਾ ਟੈਕਸ ਲਾਵਾਂਗੇ ਹਰ ਚੀਜ਼ ਦਾ। ਉਹਦੇ ਥੱਲੇ ਇਹ ਹੋਇਆ ਕਿ ਵੀ ਔਖਾ ਹੋ ਗਿਆ ਕੰਮ, ਉਹ ਤੋਂ ਪਹਿਲਾਂ ਹੀ ਗਰੀਬੀ ਦਾ ਮਾਰਿਆ ਹੋਇਆ ਦੇਸ਼ ਹੈ, ਭੇਡਾਂ ਬੱਕਰੀਆਂ ਚਾਰਨ ਵਾਲੇ ਹੀ ਲੋਕ ਸੀ, ਚੰਗੇਜ਼ ਖਾਨ ਨਿਕਲਿਆ, ਉਹਨੇ ਰੂਲਰ ਬਣਾ ਤੇ ਮੰਗੋਲ ਉੱਥੋਂ ਹੀ ਨਿਕਲੇ ਨੇ, ਮੁਗਲ ਵੀ ਉਹਦੇ ਚੋਂ ਹੀ ਆਇਆ ਫਿਰ ਵਰਡ, ਸੋ ਮੰਗੋਲਾਂ ਦਾ ਹੀ ਦੇਸ਼ ਹੈ ਮੰਗੋਲੀਆ। ਹੁਣ ਚਾਈਨਾ ਨੇ ਜਿਉਂ ਹੀ ਇਹ ਲਾਇਆ ਤੇ ਨਾਲ ਹੀ ਮੰਗੋਲੀਆ ਨੇ india ਨੂੰ ਕਿਹਾ ਜੀ ਜਿਹੜਾ ਤੁਸੀਂ ਸਾਨੂੰ 1 ਬਿਲੀਅਨ ਦੇਣਾ ਸੀ ਦੇ ਦਿਓ, ਸਾਡੀ ਇਹਦੇ ਚੋਂ ਜਾਨ ਛਡਾਓ। ਔਰ ਇਸ ਤੋਂ ਪਹਿਲਾਂ ਕਿ india ਐਕਟ ਕਰੇ, ਚਾਈਨਾ ਨੇ ਨਾਲ ਦੀ ਨਾਲ ਹੀ ਜਿਹੜਾ ਉਹ ਪ੍ਰੋਟੈਸਟ ਵੀ ਕਰ ਦਿੱਤਾ। ਔਰ ਇਹ ਮੋਦੀ ਜਿਹੜਾ ਉਹ ਵੀ ਉਲਨ ਬਟਾਰ ਗਿਆ ਸੀ, ਇੱਥੋਂ ਦਲਾਈ ਲਾਮਾ ਚੱਲਿਆ, 1 ਬਿਲੀਅਨ ਉੱਥੇ ਪ੍ਰੋਮਿਸ ਕਰਕੇ ਆਇਆ ਸੀ।
ਹੁਣ ਇਸੇ ਤਰ੍ਹਾਂ ਇਹ ਹੁਣ ਚਾਈਨਾ ਦੇ ਨਾਲ ਇੱਕ ਪਾਰਟ ਤਾਂ ਇਹ ਹੋ ਗਿਆ, ਮੰਗੋਲੀਆ ਦਾ ਵੀ ਇਸ਼ੂ ਸਿੰਘ ਫਸਣ ਦਾ ਹੋ ਗਿਆ। ਦੂਜਾ ਅਸੀਂ ਨੇਪਾਲ ਦਾ ਦੇਖਦੇ ਹਾਂ ਔਰ ਇਹ ਟ੍ਰਿਬਿਊਨ ਦਾ ਹੀ ਐਡੀਟੋਰੀਅਲ ਸੀ, ਨਿਊ ਬੋਨ ਆਫ ਕੰਟੈਂਸ਼ਨ, ਕਿ ਵੀ ਇੱਕ ਨਵੀਂ ਕਬਾਬ ਦੀ ਹੱਡੀ ਟਕਰਾਅ ਦੀ ਲਾਈਨ ਆਈ। ਨੇਪਾਲ ਨਾਲ ਰਿਲੇਟਡ ਇਹ ਹੈ ਕਿ ਵੀ ਅਜੇ ਉਹ ਸਾਊਥ ਬਲਾਕ ਦਾ ਜਿਹੜਾ ਰਾਈਲਿੰਗ ਚਾਈਨਾ ਦੇ ਨਾਲ ਕਿਵੇਂ ਚੱਲ ਰਿਹਾ ਹੈ, ਉਹ ਅਜੇ ਖਤਮ ਨਹੀਂ ਸੀ ਹੋਇਆ ਕਿ the trucks cross the Chinese border into Nepal on a new rail road cargo route via Tibet to Kathmandu. Rail route ਵੀ ਬਣ ਗਿਆ ਔਰ ਚਾਈਨਾ ਜਿਹੜੇ ਹੈ ਉਹਨੇ ਆਲਰੇਡੀ ਨੇਪਾਲ ਦੀ ਮਾਰਕੀਟ ਜਿਹੜੀ ਹੈ ਆਪਣੇ ਸਟੱਫ ਦੇ ਨਾਲ ਫਲੱਡ ਕਰਨੀ ਸ਼ੁਰੂ ਕਰ ਦਿੱਤੀ ਹੈ। Official reaction in India have viewed China's cargo service in Nepal as a threat to the sale of Indian goods. China then reopened old wounds when it responded to Foreign Secretary Jaishankar's statement that India's bid for nuclear supplier group should not be given a political color. Beijing said it was not changing its position on both India's entry into nuclear supplier group and the lock on UN listing Masood Azhar as a terrorist. ਹੁਣ ਇਹ ਦੋਨੋਂ ਕੰਮ ਕਰਤੇ ਉਹਨਾਂ ਨੇ। ਨੇਪਾਲ 'ਚ ਵੀ ਉਹਨਾਂ ਨੇ ਦੱਸ ਦਿੱਤਾ ਕਿ ਵੀ ਤੁਸੀਂ ਭਾਵੇਂ ਆਪਣਾ ਉਹ ਪ੍ਰਚੰਡਾ ਲੈ ਆਂਦਾ ਰਾ ਦਾ ਸਟੂਜ, ਲੇਕਿਨ ਹੁਣ ਟ੍ਰੇਡ ਦੇ ਮਾਮਲੇ ਜਾਂ ਦੂਜੇ ਆਲਰੇਡੀ ਜਿਹੜੇ ਪੁਰਾਣੇ ਐਗਰੀਮੈਂਟ ਉਹਨਾਂ ਨੇ ਫਲੱਡ ਕਰਤੀ ਮਾਰਕੀਟ।
ਜੀ।
ਨਾਲ ਹੀ ਉਹਨਾਂ ਨੇ ਪਿੱਛੇ ਜੈ ਸ਼ੰਕਰ ਜਿਹੜਾ ਇਹਨਾਂ ਦਾ ਸੈਕਟਰੀ ਹੈ ਇਸ ਮਾਮਲੇ ਦਾ, ਫੋਰਨ ਸੈਕਟਰੀ ਫੋਰਨ ਅਫੇਅਰਸ ਦਾ, ਉਹਨੇ ਕਿਹਾ ਸੀ ਜੀ ਇਹ ਨਿਊਕਲੀਅਰ ਸਪਲਾਇਰ ਗਰੁੱਪ ਔਰ ਇਹਨੂੰ ਸਿਆਸੀ ਰੰਗ ਨਹੀਂ ਦੇਣਾ ਚਾਹੀਦਾ। ਚਾਈਨਾ ਨੇ ਕਿਹਾ ਬਿਲਕੁਲ ਇਹ ਸਿਆਸੀ ਨਹੀਂ ਹੈ, ਸਾਡੀ ਪੋਜੀਸ਼ਨ ਇਹ ਹੈ ਵੀ ਤੁਹਾਨੂੰ ਅਸੀਂ ਵੜਨ ਨਹੀਂ ਦੇਣਾ ਨਿਊਕਲੀਅਰ ਸਪਲਾਇਰ ਗਰੁੱਪ, ਔਰ ਜਿਹੜਾ ਤੁਸੀਂ ਚਾਹੁੰਦੇ ਹੋ ਕਿ ਕੀ ਉਸ ਦਾ ਨਾਂ ਹੈ ਮਸੂਦ ਅਜ਼ਹਰ, ਇਹਨੂੰ ਦਹਿਸ਼ਤਗਰਦ ਐਲਾਨੋ, ਇਹ ਅਸੀਂ ਮੰਨਣ ਨੂੰ ਤਿਆਰ ਨਹੀਂ ਹੈ। ਹੁਣ ਤੀਸਰਾ ਪਾਰਟ ਜਿਹੜਾ india ਦੇ ਲਈ ਇਸੇ ਨਹੀਂ ਕਿਹਾ ਕਿ ਵੀ ਇਹਨਾਂ ਲਈ ਪ੍ਰੋਬਲਮੈਟਿਕ ਹੋਏਗਾ, ਡੋਨਲਡ ਟਰੰਪ ਨੇ ਆਲਰੇਡੀ ਜਿਹੜਾ ਤਾਈਵਾਨ ਹੈ ਜਿਹਨੂੰ ਚਾਈਨਾ ਹਮੇਸ਼ਾ ਆਪਣਾ ਹਿੱਸਾ ਮੰਨਦਾ ਹੈ, ਔਰ ਅਮਰੀਕਨ ਪਾਲਿਸੀ ਵੀ ਇਹ ਰਹੀ ਕਿ ਵਨ ਚਾਈਨਾ, ਕਿ ਮੇਨਲੈਂਡ ਚਾਈਨਾ ਕਦੇ ਦਾ ਨਾਂ ਫਾਰਮੋਸਾ ਹੁੰਦਾ ਸੀ, ਕਿ ਹੁਣ ਬੇਸ਼ੱਕ ਵੱਡੀ ਟ੍ਰੇਡ ਹੈ ਜਾਂ ਉਹ ਫਾਈਨੈਂਸ਼ੀਅਲੀ ਕਾਫੀ ਅੱਛਾ ਕਰ ਰਹੇ ਨੇ, ਲੇਕਿਨ ਜਿਹੜੀ ਉੱਥੇ ਹੁਣ ਬਣੀ ਹੈ head of the state Taiwan ਦੀ, ਉਹਨੇ ਉਹਦਾ ਪਲਾਨ ਕੀ ਇਹ ਸੀ ਕਿ ਜੀ ਅਸੀਂ ਆਜ਼ਾਦ ਇੱਕ ਮੁਲਕ ਦੇ ਤੌਰ ਤੇ ਰੈਕਗਨੀਸ਼ਨ ਲਵਾਂਗੇ, ਕਿਉਂਕਿ ਚਿਆਂਗ ਕਾਈ ਸ਼ੇਕ ਨੂੰ ਜਦੋਂ ਮਾਓ ਸੇ ਤੁੰਗ ਨੇ ਦੌੜਾਇਆ ਔਰ ਚਿਆਂਗ ਕਾਈ ਸ਼ੇਕ ਨੂੰ ਇਹ ਸਾਰੀਆਂ ਵੈਸਟਰਨ ਪਾਵਰ ਸਪੋਰਟ ਕਰਦੀਆਂ ਸੀ, ਉਹ ਸਾਰਾ ਚਾਈਨੀਜ਼ ਟ੍ਰੇਸ਼ਰ ਜਿਹਦੇ 'ਚ ਉਹਨਾਂ ਦਾ ਹਿਸਟੋਰੀਕਲ ਔਰ ਹੈਰੀਟੇਜ ਸਭ ਲੈ ਕੇ ਦੌੜ ਗਿਆ, ਉਹ ਫਾਰਮੂਸਾ ਬਹਿ ਗਿਆ, ਇਹਨਾਂ ਨੇ ਖੜਾ ਕਰ ਦਿੱਤਾ ਉਹਨੂੰ।
ਜੀ।
ਤਾਈਵਾਨ ਕਾਮਯਾਬ ਹੈ ਐਜ਼ ਏ ਜਿਹੜੀ ਫਾਈਨੈਂਸ਼ੀਅਲ ਪਰਸਪੈਕਟਿਵ ਤੋਂ, ਇਕਨੋਮੀ ਤੋਂ।
ਜੀ।
ਤੇ ਉਹਨੇ ਕੀਤਾ ਤੇ ਟਰੰਪ ਨੇ ਜਿਹੜਾ ਉਹਦੇ ਨਾਲ ਗੱਲਬਾਤ ਕੀਤੀ, ਉਹਨੇ ਕਿਹਾ ਜੀ ਅਸੀਂ ਵਨ ਚਾਈਨਾ ਪਾਲਿਸੀ ਨੂੰ ਕੋਈ ਬਹੁਤੀ ਅਹਿਮੀਅਤ ਨਹੀਂ ਦਿੰਦੇ, ਟਰੰਪ ਨੇ ਕਿਹਾ। ਹਾਲਾਂਕਿ ਅਜੇ 2 ਦਿਨ ਪਹਿਲਾਂ ਅਸੀਂ ਜ਼ਿਕਰ ਕੀਤਾ ਸੀ ਕਿ ਜਿਹੜਾ ਪ੍ਰੋ ਚਾਈਨਾ ਹੈ ਬੰਦਾ, ਉਹਨੂੰ ਐਜ਼ ਏ ਐਂਬੈਸਡਰ ਬਣਾਇਆ। ਸੋ ਅਜੇ ਵਿਚਾਰੇ ਡੋਨਲਡ ਟਰੰਪ ਨੂੰ ਵੀ ਪਤਾ ਨਹੀਂ ਲੱਗ ਰਿਹਾ ਵੀ ਹਨੇਰਾ ਕਿੱਥੇ ਹੈ ਤੇ ਚਾਨਣ ਕਿੱਥੇ ਹੈ, ਪਰ ਚਾਈਨਾ ਇਹਦੇ ਤੇ ਵੀ ਅਫੈਂਡਡ ਹੋਇਆ। ਔਰ ਇਹ ਹੈ ਕਿ ਵੀ ਹੁਣ ਜੇ ਡੋਨਲਡ ਟਰੰਪ ਇਸ ਕਿਸਮ ਦੀ ਤਾਈਵਾਨ ਦੇ ਮੁੱਦੇ ਤੇ ਉਹਨੇ ਅੱਡ ਲਾਈਨ ਲਈ ਹੈ, ਫਿਰ india ਨੂੰ ਉਹ ਤੁਹਾਨੂੰ ਇੱਕ ਪਾਸੇ ਹੀ ਰਹਿਣਾ ਪਏਗਾ, ਜਾਂ ਉਹ ਭਾਂਡਿਆਂ ਵਾਲੇ ਰਹੋ ਜਾਂ ਟਾਂਡਿਆਂ ਵਾਲੇ ਰਹੋ ਵਾਂਗੂ, ਕਿ ਵੀ ਜਾਂ ਤੁਸੀਂ ਹੁਣ ਟਰੰਪ ਦੇ ਜਹਾਜ਼ ਤੇ ਚੜੋਗੇ ਜੇ ਉਹਨੇ ਅਗੇਂਸਟ ਚਾਈਨਾ ਲਾਈਨ ਲਈ। ਸੋ ਕੁੱਲ ਮਿਲਾ ਕੇ ਭਾਰਤ ਦੀ ਜਿਹੜੀ ਸਾਰੀ ਆਪਣੇ ਉਹ ਜਿਹੜੀ ਐਗਰੈਸਿਵ ਡਿਪਲੋਮੇਸੀ ਤੇ ਐਗਰੈਸਿਵ ਫੋਰਨ ਪਾਲਿਸੀ ਤੇ ਮੋਦੀ ਚਾਰ ਚੁਫੇਰੇ ਤੁਰਿਆ ਹੋਇਆ ਸੀ, ਉਹ ਸਾਰੀ ਉਹਨਾਂ ਦੇ ਉੱਤੇ ਡਿੱਗ ਰਹੀ ਹੈ। ਔਰ ਉਹਦੇ ਥੱਲੇ ਨੇਪਾਲ ਵੀ ਆ ਗਿਆ, ਪਾਕਿਸਤਾਨ ਨਾਲ ਤਾਂ ਜੋ ਇਹਨਾਂ ਨੇ ਬਣਾ ਲਏ ਨੇ ਸੰਬੰਧ ਸਾਹਮਣੇ ਹੀ ਨੇ, ਔਰ ਬੰਗਲਾਦੇਸ਼ ਵੀ ਹੈ, ਭੂਟਾਨ ਵੀ ਹੈ, ਤੇ ਫਿਰ ਰਹਿ ਕੀ ਭਾਰਤ ਦੀਆਂ ਘੱਟ ਗਿਣਤੀਆਂ, khalistan ਹੋਏ, ਕਸ਼ਮੀਰ ਹੋਏ, ਨਾਗੇ, ਮੀਜ਼ੋ, ਨਕਸਲਵਾਦੀ ਜਿਨ੍ਹਾਂ ਨੂੰ ਕਹਿੰਦੇ ਨੇ, ਦਲਿਤ, ਟ੍ਰਾਈਬਲ। ਸੋ ਕੁੱਲ ਮਿਲਾ ਕੇ ਇਹ ਇੱਕ ਜਿਵੇਂ ਉਹ ਲੀਰਾਂ ਦੇ ਗੇਂਦ ਦੇ ਉੱਤੇ ਤੁਸੀਂ ਲੱਗਦਾ ਹੁੰਦਾ ਵੀ ਰੇਸ਼ਮ ਲਪੇਟਿਆ ਹੋਇਆ, ਤੇ ਜਦੋਂ ਦੋ ਕੁ ਉਹਦਾ ਵੱਜਦੀਆਂ ਨੇ ਖੁੰਡੀਆਂ ਖਿੱਦੋ ਨੂੰ, ਤੇ ਖਿੱਦੋ ਖੁੱਲਰ ਖੁੱਲਰ ਜਾਂਦੀ ਹੈ। ਸੋ ਇਹ ਹੈ ਇਹਨਾਂ ਦਾ ਹਾਲ ਇਹੀ ਹੈ। ਔਰ ਜਦੋਂ ਵੀ ਇਹਨਾਂ ਦਾ ਕੋਲੈਪਸ ਹੋਏਗਾ, ਬੜਾ ਕੁਇਕਲੀ ਸੋਵੀਅਤ ਯੂਨੀਅਨ ਵਾਂਗ ਜਾਂ ਯੂਗੋਸਲਾਵੀਆ ਵਾਂਗ ਉੱਤੋਂ ਲੱਗਦਾ ਹੁੰਦਾ ਜੀ ਬਹੁਤ ਇਕਨੋਮੀ ਦਾ ਕੀ ਹਾਲ ਹੈ, ਡੀਮੋਨੇਟਾਈਜੇਸ਼ਨ ਦਾ ਰਾਇਟਿੰਗ ਹੋ ਰਹੀ ਹੈ। ਅੱਜ ਅਜੀਤ ਅਖਬਾਰ ਜਿਹੜਾ ਇਹਨਾਂ ਦਾ ਹੀ ਹੈ, ਬਾਦਲ ਕਿਆਂ ਦਾ, ਉਹਦੀ ਫਰੰਟ ਪੇਜ Punjab ਨਿਊਜ਼ ਹੀ Punjab ਦੇ 20 ਸ਼ਹਿਰਾਂ 'ਚ ਉਹ ਦਿੱਤਾ ਵੀ ਕਿੰਨੀਆਂ ਲਾਈਨਾਂ ਲੱਗੀਆਂ, ਲੋਕਾਂ ਦਾ ਕੀ ਗੁੱਸਾ ਹੈ, ਔਰ ਇਹ ਭਾਰਤ ਭਰ ਦੇ ਵਿੱਚ ਇਹ ਚੱਲ ਰਿਹਾ। ਸੋ ਕਿਹੜੇ ਇਕਨੋਮੀ ਇਹਨਾਂ ਦੀ ਕਿੱਥੇ ਨੂੰ ਜਾ ਰਹੀ ਹੈ, ਥੱਲੇ ਨੂੰ। ਸੋ ਕੁੱਲ ਮਿਲਾ ਕੇ ਇਹ ਜਿਹੜੇ ਨੇ ਮੂੰਹ ਪਰਨੇ ਡਿੱਗਣਗੇ, ਔਰ ਪਰ ਇਹ ਹੈ ਵੀ ਸਾਨੂੰ ਇਹਨਾਂ ਨੂੰ ਐਕਸਪੋਜ਼ ਕਰਦੇ ਰਹਿਣਾ ਚਾਹੀਦਾ ਹੈ, ਇਹ ਸੋ ਕਾਲਡ ਅਖੌਤੀ ਦਾ ਲਾਰਜੈਸਟ ਡੈਮੋਕ੍ਰੇਸੀ।
ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਣਾ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।